ਦੋ ਸਾਲ ਪਹਿਲਾਂ ਇੱਕ ਲੜਕੀ ਆਪਣੀ ਮਰਜ਼ੀ ਨਾਲ ਘਰੋਂ ਭੱਜ ਕੇ ਇੱਕ ਲੜਕੇ ਨਾਲ ਲਵ ਮੈਰਿਜ ਕਰਵਾ ਲੈਂਦੀ ਹੈ। ਇਸ ਤੋਂ ਬਾਅਦ ਉਹ ਉਸ ਲੜਕੇ ਦੇ ਪਰਿਵਾਰ ਦੇ ਨਾਲ ਹੀ ਉਹਦੇ ਘਰ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਅਤੇ ਇੱਕ ਦਿਨ ਉਸੇ ਹੀ ਲੜਕੀ ਦੀ ਡੈੱਡ ਬੋਡੀ ਇੱਕ ਟੋਇਲਟ ਵਾਲੀ ਟੈਂਕੀ ਦੇ ਵਿੱਚੋਂ ਮਿਲਦੀ ਹੈ। ਤਾਂ ਇਸ ਤੋਂ ਬਾਅਦ ਜਦੋਂ ਇਸ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਪੁਲਿਸ ਵੀ ਸੋਚਣ ਦੇ ਲਈ ਮਜਬੂਰ ਹੋ ਜਾਂਦੀ ਹੈ ਕਿ ਆਖਰ ਕਾਤਲ ਉਹ ਕਿਵੇਂ ਹੋ ਸਕਦਾ। ਇਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਹੈ ਅਤੇ ਲੋਕ ਜਾਣਨ ਲਈ ਬੇਤਾਬ ਹੋ ਜਾਂਦੇ ਨੇ ਕਿ ਕਾਤਲ ਹੈ ਕੌਣ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਬਿਹਾਰ ਦੇ ਮੁੰਗੇਰ ਦੀ ਹੈ। ਇੱਕ ਘਰ ਦੇ ਵਿੱਚ ਇੱਕ ਵੀਹ ਸਾਲਾ ਲੜਕੀ ਦੀ ਲਾਸ਼ ਟੋਇਲਟ ਵਾਲੀ ਟੈਂਕੀ ਦੇ ਵਿੱਚੋਂ ਮਿਲਦੀ ਹੈ ਅਤੇ ਇਹ ਸਾਰਾ ਮੰਜ਼ਰ ਦੇਖ ਕੇ ਆਸੇ-ਪਾਸੇ ਦੇ ਲੋਕ ਅਤੇ ਪਰਿਵਾਰ ਵਾਲੇ ਹੈਰਾਨ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਜਦੋਂ ਇਸ ਕੇਸ ਦੀਆਂ ਅੱਗੇ ਅੱਗੇ ਪਰਤਾਂ ਖੁੱਲ੍ਹਦੀਆਂ ਨੇ ਤਾਂ ਸਭ ਤੋਂ ਪਹਿਲਾਂ ਸ਼ੱਕ ਪਰਿਵਾਰ ਵਾਲਿਆਂ 'ਤੇ ਹੀ ਜਾਂਦਾ। ਅਤੇ ਇਸ ਤੋਂ ਬਾਅਦ ਜਦੋਂ ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਇਹ ਲੜਕੀ ਹੈ ਕੌਣ? ਅਮੀਸ਼ਾ ਭਾਰਤੀ ਨਾਂ ਦੀ ਇਹ ਲੜਕੀ, ਜਿਸ ਦੀ ਉਮਰ ਵੀਹ ਸਾਲ ਆ, ਇਸ ਦਾ ਅਸੀਸ ਨਾਂ ਦੇ ਲੜਕੇ ਦੇ ਨਾਲ ਚੱਕਰ ਚੱਲਦਾ ਹੁੰਦਾ। ਇਸ ਤੋਂ ਬਾਅਦ ਇਹ ਹੌਲੀ ਹੌਲੀ ਇੱਕ ਦੂਜੇ ਨੂੰ ਮਿਲਣ ਲੱਗ ਜਾਂਦੇ ਨੇ, ਗੱਲ ਅੱਗੇ ਵੱਧ ਜਾਂਦੀ ਹੈ ਅਤੇ ਹੌਲੀ ਹੌਲੀ ਇਹ ਵਿਆਹ ਲਈ ਰਾਜੀ ਹੋ ਜਾਂਦੇ ਨੇ। ਜਿਹੜਾ ਅਸੀਸ ਹੁੰਦਾ ਉਹ ਅਮੀਸ਼ਾ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਤਾਂ ਇਸ ਤੋਂ ਬਾਅਦ ਅਸ਼ੀਸ਼ ਕਹਿੰਦਾ ਵੀ ਤੂੰ ਆਪਣੇ ਘਰਦਿਆਂ ਨਾਲ ਗੱਲਬਾਤ ਕਰ। ਅਤੇ ਇਸ ਤੋਂ ਬਾਅਦ ਅਮੀਸ਼ਾ ਭਾਰਤੀ ਫਿਰ ਆਪਣੀ ਮਾਂ ਦੇ ਨਾਲ ਜਦੋਂ ਗੱਲ ਕਰਦੀ ਆ ਤਾਂ ਉਹ ਅੱਗੋਂ ਕਹਿੰਦੀ ਹੈ ਕਿ ਦੇਖ, ਤੇਰੀ ਉਮਰ ਬਹੁਤ ਛੋਟੀ ਆ, ਹਾਲੇ ਤੂੰ ਵਿਆਹ ਦੇ ਕਾਬਿਲ ਨਹੀਂ ਹੈਗੀ ਅਤੇ ਨਾ ਹੀ ਉਹ ਜਿਹੜਾ ਲੜਕਾ ਗਾ ਉਹ ਆਪਣੀ ਜਾਤੀ ਦਾ ਗਾ, ਇਸ ਕਰਕੇ ਅਸੀਂ ਤੇਰਾ ਉਹਦੇ ਨਾਲ ਵਿਆਹ ਨਹੀਂ ਕਰ ਸਕਦੇ। ਲੇਕਿਨ ਜਿਹੜੀ ਅਮੀਸ਼ਾ ਹੁੰਦੀ ਆ ਉਹ ਅਸੀਸ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ, ਉਹ ਆਪਣੇ ਘਰਦਿਆਂ ਦੀਆਂ ਗੱਲਾਂ ਨਹੀਂ ਸੁਣਦੀ। ਉਸਨੂੰ ਅਸੀਸ ਹੀ ਲੱਗਦਾ ਸੀ ਕਿ ਇਹ ਮੇਰੇ ਲਈ ਬਹੁਤ ਕੁਝ ਕਰ ਸਕਦਾ, ਹੁਣ ਸਭ ਕੁਝ ਅਸੀਸ ਹੀ ਮੇਰੇ ਲਈ ਆ। ਤਾਂ ਇਸ ਤੋਂ ਬਾਅਦ ਉਹ ਘਰੋਂ ਭੱਜਣ ਦਾ ਜਿਹੜਾ ਫੈਸਲਾ ਕਰ ਲੈਂਦੇ ਨੇ ਅਤੇ ਅਮੀਸ਼ਾ ਅਸੀਸ ਦੇ ਨਾਲ ਘਰੋਂ ਭੱਜ ਜਾਂਦੀ ਹੈ। ਇਸ ਤੋਂ ਬਾਅਦ ਉਹ ਇਕੱਠੇ ਰਹਿਣ ਲੱਗ ਜਾਂਦੇ ਨੇ ਤਾਂ ਇੱਕ ਟਾਟਾ ਕੰਪਨੀ ਦੇ ਵਿੱਚ ਉਹ ਜੋਬ ਵੀ ਕਰਦੇ ਨੇ। ਅਮੀਸ਼ਾ ਆਪਣੇ ਸਾਰੇ ਸੁਪਨਿਆਂ ਬਾਰੇ ਅਸੀਸ ਨੂੰ ਦੱਸਦੀ ਹੈ ਅਤੇ ਅਸੀਸ ਵੀ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਸਾਰੇ ਸੁਪਨੇ ਨੇ ਜਿਹੜੇ ਉਹ ਪੂਰੇ ਕਰੂੰਗਾ। ਅਸੀਸ ਕਹਿੰਦਾ ਕਿ ਮੈਂ ਤੇਰੀ ਸਪੋਰਟ ਕਰੂੰਗਾ ਤਾਂ ਕਿ ਤੂੰ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕੇ। ਹਾਲਾਂਕਿ ਪਹਿਲਾਂ ਅਮੀਸ਼ਾ ਦੇ ਪਰਿਵਾਰ ਵਾਲੇ ਨਹੀਂ ਮੰਨਦੇ, ਇਸ ਤੋਂ ਥੋੜ੍ਹੇ ਟਾਈਮ ਬਾਅਦ ਉਹ ਮੰਨ ਜਾਂਦੇ ਨੇ। ਤਕਰੀਬਨ ਇੱਕ ਸਾਲ ਦੋ ਮਹੀਨੇ ਦਾ ਟਾਈਮ ਲੰਘਦਾ ਅਤੇ ਅਮੀਸ਼ਾ ਆਪਣੀ ਮਾਂ ਨੂੰ ਫੋਨ ਕਰਦੀ ਆ ਤਾਂ ਉਹ ਦੱਸਦੀ ਹੈ ਕਿ ਸਹੁਰੇ ਪਰਿਵਾਰ ਵਾਲੇ ਮੈਨੂੰ ਬਹੁਤ ਤੰਗ ਕਰਦੇ ਨੇ, ਕੁੱਟਦੇ ਮਾਰਦੇ ਨੇ ਅਤੇ ਜਿਹੜਾ ਅਸੀਸ ਹੈ ਉਹ ਵੀ ਮੈਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ। ਤਾਂ ਅੱਗੋਂ ਉਹਦੀ ਮਾਂ ਕਹਿੰਦੀ ਆ, ਦੇਖ ਬੇਟਾ ਵੀ ਤੂੰ ਵਿਆਹ ਆਪਣੀ ਮਰਜ਼ੀ ਦੇ ਨਾਲ ਕਰਵਾਇਆ, ਇਸ ਕਰਕੇ ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ। ਤਾਂ ਫਿਰ ਵੀ ਅਮੀਸ਼ਾ ਦੀ ਮਾਂ ਅਤੇ ਉਸਦਾ ਭਰਾ ਉਹ ਸਹੁਰੇ ਪਰਿਵਾਰ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਤੁਸੀਂ ਸਾਡੀ ਲੜਕੀ ਨੂੰ ਕਿਉਂ ਮਾਰਦੇ ਕੁੱਟਦੇ ਹੋ, ਵੀ ਤੁਹਾਡੇ ਮੁੰਡੇ ਨੇ ਇਸ ਨਾਲ ਲਵ ਮੈਰਿਜ ਕਰਵਾਈ ਹੈ, ਵੀ ਹੁਣ ਤੁਸੀਂ ਉਸ ਨੂੰ ਕੁੱਟੋ ਮਾਰੋ ਨਾ। ਹੁਣ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਅਮੀਸ਼ਾ ਆਪਣੇ ਪੇਕੇ ਘਰ ਆ ਕੇ ਰਹਿੰਦੀ ਆ, ਤਕਰੀਬਨ ਇੱਕ ਮਹੀਨਾ ਰਹਿੰਦੀ ਆ, ਕਿਉਂਕਿ ਅਸੀਸ ਅਤੇ ਉਸਦਾ ਪਰਿਵਾਰ ਉਸ ਨਾਲ ਲੜਾਈ ਝਗੜਾ ਕਰਦੇ ਰਹਿੰਦੇ ਸੀ, ਇਸ ਕਰਕੇ ਉਹ ਆਪਣੇ ਪੇਕੇ ਪਰਿਵਾਰ ਆ ਕੇ ਰਹਿਣ ਲੱਗ ਜਾਂਦੀ ਆ। ਤਾਂ ਚਾਰ ਮਾਰਚ ਦੋ ਹਜ਼ਾਰ ਪੱਚੀ ਨੂੰ ਅਸੀਸ ਅਤੇ ਉਸਦਾ ਜੀਜਾ ਉਸ ਨੂੰ ਲੈਣ ਵਾਸਤੇ ਆ ਜਾਂਦੇ ਨੇ। ਤਾਂ ਇਸ ਤੋਂ ਬਾਅਦ ਅਮੀਸ਼ਾ ਵੀ ਰਾਜੀ ਹੋ ਜਾਂਦੀ ਹੈ ਅਤੇ ਉਹਨਾਂ ਨਾਲ ਉਹ ਚਲੀ ਜਾਂਦੀ ਹੈ। ਤਾਂ ਇਸ ਤੋਂ ਬਾਅਦ ਦੂਜੇ ਦਿਨ ਅਮੀਸ਼ਾ ਦੇ ਪਰਿਵਾਰ ਵਾਲੇ ਅਸੀਸ ਨੂੰ ਫੋਨ ਕਰਦੇ ਨੇ ਅਤੇ ਫੋਨ ਲਾ ਕੇ ਪੁੱਛਦੇ ਨੇ ਕਿ ਅਮੀਸ਼ਾ ਦਾ ਫੋਨ ਬੰਦ ਆ ਰਿਹਾ, ਵੀ ਉਹ ਕਿੱਥੇ ਆ? ਤੇ ਅੱਗੋਂ ਅਸੀਸ ਦੱਸਦਾ ਕਿ ਉਹ ਤਾਂ ਕਿਸੇ ਲੜਕੇ ਨਾਲ ਫਰਾਰ ਹੋ ਗਈ, ਅਸੀਂ ਵੀ ਉਸ ਨੂੰ ਲੱਭ ਰਹੇ ਹਾਂ ਤੇ ਤੁਸੀਂ ਵੀ ਉਸ ਨੂੰ ਭਾਲਣ ਦੀ ਕੋਸ਼ਿਸ਼ ਕਰੋ। ਇਹ ਗੱਲ ਸੁਣਦਿਆਂ ਹੀ ਅਮੀਸ਼ਾ ਦੀ ਮਾਂ ਸ਼ੌਕ ਹੋ ਜਾਂਦੀ ਹੈ। ਉਹ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਕਿ ਅਮੀਸ਼ਾ ਨੇ ਤਾਂ ਪਹਿਲਾਂ ਹੀ ਲਵ ਮੈਰਿਜ ਕਰਵਾਈ ਸੀ, ਜੇ ਕਿਤੇ ਹੁਣ ਕਿਸੇ ਲੜਕੇ ਨਾਲ ਭੱਜ ਗਈ ਤਾਂ ਸਾਡੀ ਹੋਰ ਵੀ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਜਾਊਗੀ। ਤਾਂ ਇਸ ਤੋਂ ਬਾਅਦ ਉਹ ਨਾ ਤਾਂ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਲਿਖਾਉਂਦੇ ਆ ਅਤੇ ਉਹ ਖੁਦ ਹੀ ਭਾਲਣਾ ਸ਼ੁਰੂ ਕਰ ਦਿੰਦੇ ਨੇ। ਦੋ ਦਿਨ ਉਹ ਤਕਰੀਬਨ ਉਹਨੂੰ ਹਰ ਕਿਤੇ ਭਾਲਦੇ ਨੇ, ਪਰ ਅਮੀਸ਼ਾ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਇਸ ਤੋਂ ਬਾਅਦ ਉਹ ਥੱਕ ਹਾਰ ਕੇ ਫਿਰ ਪੁਲਿਸ ਥਾਣੇ ਦੇ ਵਿੱਚ ਜਾਂਦੇ ਨੇ। ਪੁਲਿਸ ਥਾਣੇ ਦੇ ਵਿੱਚ ਜਾ ਕੇ ਉਹ ਰਿਪੋਰਟ ਲਿਖਾਉਂਦੇ ਨੇ ਕਿ ਸਾਡੀ ਲੜਕੀ ਦੋ ਦਿਨਾਂ ਤੋਂ ਗੁੰਮ ਹੈ, ਉਹਦਾ ਕਿਤੇ ਵੀ ਅਤਾ ਪਤਾ ਨਹੀਂ ਲੱਗ ਰਿਹਾ, ਸਾਨੂੰ ਸ਼ੱਕ ਹੈ ਵੀ ਉਹ ਸਹੁਰੇ ਪਰਿਵਾਰ ਵਾਲਿਆਂ ਨੇ ਉਹਨੂੰ ਕੁਝ ਕਰ ਨਾ ਦਿੱਤਾ ਹੋਵੇ ਜਾਂ ਮਾਰ ਨਾ ਦਿੱਤੀ ਹੋਵੇ, ਕਿਉਂਕਿ ਸਹੁਰੇ ਪਰਿਵਾਰ ਵਾਲੇ ਅਮੀਸ਼ਾ ਨੂੰ ਕੁੱਟਦੇ ਮਾਰਦੇ ਰਹਿੰਦੇ ਸੀ। ਤਾਂ ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਅਤੇ ਪੁਲਿਸ ਜਦੋਂ ਅਮੀਸ਼ਾ ਦੇ ਫੋਨ ਦੀ ਲੋਕੇਸ਼ਨ ਟਰੇਸ ਕਰਦੀ ਹੈ ਤਾਂ ਪਤਾ ਲੱਗਦਾ ਕਿ ਅਮੀਸ਼ਾ ਦੀ ਜਿਹੜੀ ਲੋਕੇਸ਼ਨ ਆ ਉਹ ਘਰ ਦੇ ਵਿੱਚ ਹੀ ਆ ਰਹੀ ਆ। ਅਤੇ ਇਸ ਤੋਂ ਬਾਅਦ ਪੁਲਿਸ ਅਸੀਸ ਦੇ ਪਰਿਵਾਰ ਨੂੰ ਬੁਲਾਉਂਦੀ ਹੈ ਅਤੇ ਪਰਿਵਾਰ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਤਾਂ ਅਸੀਸ ਦਾ ਪਰਿਵਾਰ ਇੱਧਰ ਉੱਧਰ ਦੀਆਂ ਗੱਲਾਂ ਸੁਣਾਉਂਦਾ, ਗੋਲ ਮਟੋਲ ਜਿਹੀਆਂ ਗੱਲਾਂ ਕਰਦਾ ਅਤੇ ਇਸ ਤੋਂ ਬਾਅਦ ਜਦੋਂ ਅਸੀਸ ਦੇ ਪਰਿਵਾਰ ਨੂੰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਅਸੀਸ ਮੰਨਦਾ ਕਿ ਹਾਂ, ਮੈਂ ਹੀ ਅਮੀਸ਼ਾ ਦਾ ਕਤਲ ਕੀਤਾ। ਤਾਂ ਪੁਲਿਸ ਪੁੱਛਦੀ ਹੈ ਕਿ ਲਾਸ਼ ਕਿੱਥੇ ਆ, ਤਾਂ ਉਹ ਦੱਸਦਾ ਕਿ ਲਾਸ਼ ਟੋਇਲਟ ਵਾਲੀ ਟੈਂਕੀ ਦੇ ਵਿੱਚ ਰੱਖੀ ਹੋਈ ਆ। ਤਾਂ ਇਸ ਤੋਂ ਬਾਅਦ ਪੁਲਿਸ ਜਦੋਂ ਜਾ ਕੇ ਦੇਖਦੀ ਆ ਤਾਂ ਕੀ ਦੇਖਦੀ ਹੈ ਕਿ ਪੁਲਿਸ ਵੀ ਸ਼ੌਕ ਹੋ ਜਾਂਦੀ ਆ, ਕਿਉਂਕਿ ਲਾਸ਼ ਨੂੰ ਉਸ ਟੈਂਕੀ ਦੇ ਵਿੱਚ ਰੱਖ ਕੇ ਉਸਦੇ ਵਿੱਚ ਫੂਸਾ ਭਰਿਆ ਹੋਇਆ ਸੀ ਅਤੇ ਸੀਮਿੰਟ ਨਾਲ ਲਾਸ਼ ਨੂੰ ਢੱਕਿਆ ਹੋਇਆ ਸੀ। ਤਕਰੀਬਨ ਤਿੰਨ ਦਿਨ ਲਾਸ਼ ਨੂੰ ਇੱਕ ਜਗ੍ਹਾ 'ਤੇ ਪਈ ਰਹਿਣ ਕਰਕੇ ਉਹ ਥੋੜ੍ਹੀ ਜਿਹੀ ਗਲ ਚੁੱਕੀ ਸੀ। ਤਾਂ ਇਸ ਤੋਂ ਬਾਅਦ ਪੁਲਿਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਅਤੇ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਜਾਂਦੀ ਹੈ। ਹੁਣ ਅਸੀਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਤੇਰੀ ਤਾਂ ਲਵ ਮੈਰਿਜ ਹੋਈ ਸੀ, ਵੀ ਤੂੰ ਉਸਦਾ ਕਤਲ ਕਿਉਂ ਕੀਤਾ, ਵੀ ਉਸਦਾ ਕੀ ਕਾਰਨ ਸੀ? ਤਾਂ ਇਸ ਤੋਂ ਬਾਅਦ ਅਸੀਸ ਦੱਸਦਾ ਕਿ ਜਿਹੜੀ ਅਮੀਸ਼ਾ ਸੀ ਤਾਂ ਉਹ ਮੈਨੂੰ ਵਾਰ-ਵਾਰ ਇਹ ਕਹਿੰਦੀ ਸੀ ਕਿ ਮੈਂ ਨਰਸਿੰਗ ਦਾ ਕੋਰਸ ਕਰਨਾ ਅਤੇ ਤੂੰ ਮੈਨੂੰ ਪੈਸੇ ਦੇ, ਕਿਉਂਕਿ ਮੇਰੇ ਕੋਲ ਪੈਸੇ ਹੈ ਨਹੀਂ ਸੀ। ਮੈਂ ਉਹਨੂੰ ਇਹ ਵੀ ਕਿਹਾ ਸੀ ਕਿ ਤੂੰ ਆਪਣੇ ਪੇਕਿਆਂ ਤੋਂ ਜਾ ਕੇ ਪੈਸੇ ਲੈ ਅਤੇ ਉਹਨਾਂ ਤੋਂ ਪੈਸੇ ਲੈ ਕੇ ਤੂੰ ਕੋਰਸ ਕਰ ਲਾ। ਅਤੇ ਦੂਸਰੇ ਨੰਬਰ 'ਤੇ ਉਹ ਮੇਰੇ ਨਾਲ ਇਸ ਗੱਲ ਤੋਂ ਵਾਰ-ਵਾਰ ਲੜਦੀ ਵੀ ਰਹਿੰਦੀ ਸੀ। ਤਾਂ ਇੱਕ ਦਿਨ ਮੈਨੂੰ ਗੁੱਸਾ ਆਉਂਦਾ, ਮੈਂ ਅਤੇ ਮੇਰੀ ਮਾਂ ਰਲ ਕੇ ਉਸਦਾ ਕਤਲ ਕਰ ਦਿੰਦੇ ਹਾਂ, ਕਿਉਂਕਿ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ। ਪੋਸਟਮਾਰਟਮ ਰਿਪੋਰਟ ਤੋਂ ਵੀ ਪਤਾ ਲੱਗਦਾ ਕਿ ਅਸੀਸ ਦੀ ਮਾਂ ਅਤੇ ਉਸਨੇ ਦੋਨਾਂ ਜਣਿਆਂ ਨੇ ਰਲ ਕੇ ਉਸਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਤਾਂ ਇਸ ਤੋਂ ਬਾਅਦ ਅਸੀਸ ਦੇ ਸਹੁਰੇ ਪਰਿਵਾਰ ਨੇ ਵੀ ਦੱਸਿਆ ਕਿ ਅਸੀਸ ਸਾਨੂੰ ਵਾਰ-ਵਾਰ ਫੋਨ ਕਰਕੇ ਪੈਸਿਆਂ ਦੀ ਮੰਗ ਕਰਦਾ ਸੀ ਅਤੇ ਸਾਨੂੰ ਧਮਕੀਆਂ ਵੀ ਦਿੰਦਾ ਸੀ। ਦੋਸਤੋ, ਇਹ ਬਹੁਤ ਹੀ ਸ਼ੌਕ ਕਰਨ ਵਾਲੀ ਸਟੋਰੀ ਆ, ਕਿਉਂਕਿ ਦੋ ਸਾਲ ਪਹਿਲਾਂ ਤਾਂ ਉਹ ਉਸ ਨਾਲ ਵਿਆਹ ਕਰਵਾਉਂਦਾ, ਲਵ ਮੈਰਿਜ ਕਰਵਾਉਂਦਾ, ਉਸ ਨੂੰ ਵੱਡੇ ਵੱਡੇ ਸੁਪਨੇ ਦਿਖਾਉਂਦਾ ਅਤੇ ਉਸ ਤੋਂ ਬਾਅਦ ਉਸੇ ਲੜਕੀ ਨੂੰ ਇਹ ਲੱਗਣ ਲੱਗ ਜਾਂਦਾ ਕਿ ਕੱਲ੍ਹ ਨੂੰ ਇਹ ਪੜ੍ਹ ਲਿਖ ਕੇ ਕਿਤੇ ਮੇਰੇ ਤੋਂ ਅੱਗੇ ਨਾ ਲੰਘ ਜਾਵੇ, ਇਸ ਤੋਂ ਬਾਅਦ ਇਹ ਮੈਨੂੰ ਕਿਤੇ ਛੱਡ ਨਾ ਜਾਵੇ। ਇਸੇ ਡਰ ਦੇ ਕਾਰਨ ਉਸ ਲੜਕੇ ਨੇ ਅਮੀਸ਼ਾ ਭਾਰਤੀ ਦਾ ਕਤਲ ਕਰ ਦਿੱਤਾ ਅਤੇ ਇਸ ਤੋਂ ਬਾਅਦ ਉਸ ਦੀ ਲਾਸ਼ ਨੂੰ ਟੋਇਲਟ ਵਾਲੀ ਟੈਂਕੀ ਦੇ ਵਿੱਚ ਰੱਖ ਦਿੱਤਾ। ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਤੋਂ ਦੋ ਦਿਨਾਂ ਦਾ ਰਿਮਾਂਡ ਲੈ ਲਿਆ ਤਾਂ ਕਿ ਇਹਨਾਂ ਦੋਸ਼ੀਆਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਸਕੇ। ਦੋਸਤੋ, ਇਹ ਸਟੋਰੀ ਸੁਣਾਉਣ ਦਾ ਸਾਡਾ ਇਹੀ ਮਕਸਦ ਹੈ ਤਾਂ ਕਿ ਇਸ ਤੋਂ ਆਪਾਂ ਕੁਝ ਨਾ ਕੁਝ ਸਿੱਖ ਸਕੀਏ। ਪਹਿਲਾਂ ਸਾਡੇ ਪਰਿਵਾਰਾਂ ਦੇ ਵਿੱਚ ਅਰੇਂਜ ਮੈਰਿਜ ਜ਼ਿਆਦਾ ਹੁੰਦੀ ਸੀ ਅਤੇ ਲੋਕ ਸੁਖੀ ਹੁੰਦੇ ਸੀ, ਪਰ ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ ਅਤੇ ਲੋਕ ਵੀ ਬਦਲਦੇ ਜਾਂਦੇ ਨੇ ਅਤੇ ਉਹ ਆਪਦੀ ਮਰਜ਼ੀ ਦੇ ਨਾਲ ਵਿਆਹ ਕਰਵਾਉਂਦੇ ਨੇ ਅਤੇ ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਦੇ ਨਤੀਜੇ ਵੀ ਉਹਨਾਂ ਨੂੰ ਭੁਗਤਣੇ ਪੈਂਦੇ ਨੇ। ਮੈਂ ਨਹੀਂ ਕਹਿੰਦਾ ਕਿ ਅਰੇਂਜ ਮੈਰਿਜ ਦੇ ਵਿੱਚ ਲੜਾਈ ਨਹੀਂ ਹੁੰਦੀ ਜਾਂ ਇਸ ਤਰ੍ਹਾਂ ਦੇ ਕਾਂਡ ਨਹੀਂ ਹੁੰਦੇ, ਪਰ ਜ਼ਿਆਦਾਤਰ ਜਿਹੜੇ ਇਸ ਤਰ੍ਹਾਂ ਦੇ ਕਾਂਡ ਹੁੰਦੇ ਨੇ ਉਹ ਲਵ ਮੈਰਿਜ ਦੇ ਕੇਸਾਂ ਦੇ ਵਿੱਚ ਹੀ ਹੁੰਦੇ ਨੇ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।